ਲੋਕ ਪ੍ਰਤੀਨਿਧੀ ਕਾਨੂੰਨ ਉੱਨੀ ਸੌ ਪੰਜਾਹ ਦੀਆਂ ਧੱਜੀਆਂ ਉਡਾ ਕੇ ਤੇ ਮਤਦਾਤਾ ਰਜਿਸਟ੍ਰੇਸ਼ਨ ਦੇ, ਵੋਟਰ ਰਜਿਸਟ੍ਰੇਸ਼ਨ ਦੇ ਨਿਯਮ ਉੱਨੀ ਸੌ ਸੱਠ ਦੀਆਂ ਧੱਜੀਆਂ ਉਡਾ ਕੇ ਇਹ ਕਰ ਰਿਹਾ ਹੈ।
ਹਾਂ। ਹਾਂ।
ਪਰ ਸਾਡੀ ਮਾਨਯੋਗ ਸੁਪਰੀਮ ਕੋਰਟ ਨੂੰ ਉਹ ਕਾਨੂੰਨ ਤਾਂ ਨਜ਼ਰ ਹੀ ਨਹੀਂ ਆਉਂਦਾ। ਮੈਂ ਚਿੱਠੀ ਲਿਖੀ ਸੀ ਵੀ ਕਾਨੂੰਨ ਨੂੰ ਹੀ ਰੱਦ ਕਰ ਦੋ ਫਿਰ। ਇਹਨਾਂ ਜੱਜਾਂ ਬਾਰੇ ਵੀ ਬਾਬੇ ਨੇ ਕਿਹਾ, ਇਹਨਾਂ ਜੱਜਾਂ ਬਾਰੇ ਬਾਬੇ ਨੇ ਕਿਹਾ,
ਹਾਂ। ਹਾਂ।
ਕਾਜੀ ਹੋਏ ਬਹੇ ਕਰੇ ਨਿਆਏ। ਚੀਫ ਜਸਟਿਸ ਕਾਜੀ ਹੈ ਨਾ, ਚੀਫ ਕਾਜੀ ਹੈ, ਬਾਕੀ ਦੇ ਉਹਦੇ ਨਾਲ ਦੇ ਛੋਟੇ ਕਾਜੀ ਨੇ।
ਜੀ, ਜੀ।
ਵੈਸੇ ਤਾਂ ਗਿਆਨ ਗਣੇਸ਼ ਕੁਮਾਰ ਵੀ ਇੱਕ ਕਿਸਮ ਦਾ ਕਾਜੀ ਹੈ, ਦੋ ਉਹਦੇ ਨਾਲ ਹੋਰ ਕਾਜੀ ਨੇ, ਇੱਕ ਦਾ ਜੋਸ਼ੀ ਨਾਮ ਹੈ, ਦੂਜੇ ਦੇ ਨਾਲ ਤਖੱਲਸ ਸੰਧੂ ਲੱਗਦਾ ਹੈ।
ਹਾਂ। ਹਾਂ।
ਉਹ ਇਹ ਤਿੰਨੇ ਕਾਜੀ ਉਹ ਨੇ, ਉਹਦੇ ਉੱਤੇ ਵੱਡੇ ਕਾਜੀ ਨੇ। ਕਮਿਸ਼ਨ ਨੇ ਤਾਂ ਸਾਡੇ ਜਿਹੜਾ ਹੈਗਾ ਲੋਕਤੰਤਰ, ਲੋਕਤੰਤਰ ਦਾ genocide ਕਰਿਆ।
ਹਾਂ।
ਜਿਵੇਂ ਸਿੱਖਾਂ ਦਾ genocide ਚੁਰਾਸੀ ਦੇ ਵਿੱਚ ਹੋਇਆ ਸੀ ਜਾਂ ਮੁਸਲਮਾਨਾਂ ਦਾ genocide ਹੁਣ ਕਰਨ ਨੂੰ ਫਿਰਦੀ ਹੈ ਐਨਡੀਏ, ਏਦਾਂ ਹੁਣ ਸਿੱਖਾਂ ਦਾ ਵੀ ਤਿਆਰੀ ਹੈ।
ਹੂੰ। ਹਾਂ।
ਇਹ ਦੇਖ ਲਿਓ ਤੁਸੀਂ, ਆ ਜਾਊਗੀ ਵਾਰੀ।
ਹਾਂ।
ਜਿੱਦੇ ਸਿੱਖਾਂ ਨੇ ਕਿਹਾ ਸਾਡੀ ਹੋਂਦ ਵੱਖਰੀ ਹੈ, ਜਿੱਦੇ ਜਿੱਦੇ ਤਾਂ ਮੰਨੀ ਜਾਂਦੇ ਵੀ ਅਸੀਂ ਤਾਂ ਹਿੰਦੂ ਹੀ ਹਾਂ, ਕੇਸਾਧਾਰੀ ਹਿੰਦੂ ਹਾਂ, ਉਹਨਾਂ ਚਿਰ ਕੋਈ ਇਤਰਾਜ਼ ਨਹੀਂ।
ਹਾਂ।
ਜਿੱਦੇ ਕਿਹਾ ਨਹੀਂ ਹਮ ਹਿੰਦੂ ਨਹੀਂ ਹੈ, ਉਹਦੇ ਦੇਖਿਓ ਕੀ ਹੁੰਦਾ।
ਹਾਂ। ਹਾਂ।
ਬਾਕੀ ਸੂਬਿਆਂ 'ਚ ਤੁਹਾਨੂੰ ਪਤਾ ਹੀ ਹੈ, ਇੱਕ ਤਾਂ ਧੱਕਾ ਕਰਦੇ ਨੇ, ਜਦ ਕਿਸੇ ਨਾਲ ਧੱਕਾ ਹੁੰਦਾ ਹੈ, ਉਹ ਛੋਟੇ ਕਰਮਚਾਰੀ ਨੇ, ਕੋਈ ਮਾਸਟਰ ਹੈ, ਕੋਈ ਕਲਰਕ ਹੈ, ਕੋਈ ਆਂਗਣਵਾੜੀ ਵਰਕਰ ਹੈ, ਕੋਈ ਸ਼ਾਇਦ ਆਸ਼ਾ ਨੂੰ ਵੀ ਲਾ ਦੇਣ ਕੱਲ੍ਹ ਨੂੰ, ਉਹ ਜਿਹੜੇ ਹੈਗੇ ਨੇ ਉਹਨਾਂ ਦੇ ਰਾਹੀਂ ਜਦ ਇਹ ਚੋਣ ਕਰਾਉਂਦੇ, ਇਹ ਕਹਿੰਦੇ ਨੇ ਧੱਕਾ ਕਰਦੇ ਨੇ।
ਹਾਂ। ਹਾਂ।
ਅਰੁਣ ਕੁਮਾਰ ਗੋਇਲ ਨੂੰ ਰਿਜ਼ਾਈਨ ਕਰਨਾ ਪਿਆ ਸੀ ਕਿ ਮੈਂ ਐਡਾ ਵੱਡਾ ਧੱਕਾ ਨਹੀਂ ਕਰਨਾ, ਕਿਉਂਕਿ ਰਾਜੀਵ ਕੁਮਾਰ ਚਾਹੁੰਦਾ ਸੀ ਵੱਡਾ ਧੱਕਾ ਕਰੋ, ਠੱਗੀ ਵੱਡੀ ਕਰੋ। ਤੇ ਉਹ ਵਿਚਾਰੇ ਜਦ ਉਹ ਪ੍ਰੈਸ਼ਰ ਨਹੀਂ ਝੱਲਦੇ ਨਾ ਉਹਨਾਂ ਸਮਾਂ, ਜਿੰਨੇ ਸਮੇਂ 'ਚ ਚਾਹੁੰਦੇ ਨੇ ਵੀ ਇਹ ਕੰਮ ਕਰੋ, ਹੋ ਨਹੀਂ ਸਕਦਾ।
ਹਾਂ।
ਜਿੰਨਾ ਗੈਰ ਕਾਨੂੰਨੀ ਚਾਹੁੰਦੇ ਨੇ ਉਹਨਾਂ ਨੂੰ ਵੀ ਕਿਤੇ ਕਿਤੇ ਲੱਗਦਾ ਵੀ ਇਹ ਗੈਰ ਕਾਨੂੰਨੀ ਹੈ, ਹਾਲਾਂਕਿ ਬੋਲ ਨਹੀਂ ਸਕਦੇ ਬਹੁਤਾ।
ਹਾਂ।
ਤੇ ਉਹ ਕਾਨੂੰਨ ਤੋੜ ਕੇ ਜਨ ਪ੍ਰਤੀਨਿਧੀ ਲੋਕ ਪ੍ਰਤੀਨਿਧੀ ਕਾਨੂੰਨ ਉੱਨੀ ਸੌ ਪੰਜਾਹ ਦੀਆਂ ਧੱਜੀਆਂ ਉਡਾ ਕੇ ਤੇ ਮਤਦਾਤਾ ਰਜਿਸਟ੍ਰੇਸ਼ਨ ਦੇ, ਵੋਟਰ ਰਜਿਸਟ੍ਰੇਸ਼ਨ ਦੇ ਨਿਯਮ ਉੱਨੀ ਸੌ ਸੱਠ ਦੀਆਂ ਧੱਜੀਆਂ ਉਡਾ ਕੇ ਇਹ ਕਰ ਰਿਹਾ ਹੈ।
ਹਾਂ। ਹਾਂ। ਹਾਂ।
ਪਰ ਸਾਡੀ ਮਾਨਯੋਗ ਸੁਪਰੀਮ ਕੋਰਟ ਨੂੰ ਉਹ ਕਾਨੂੰਨ ਤਾਂ ਨਜ਼ਰ ਹੀ ਨਹੀਂ ਆਉਂਦਾ। ਮੈਂ ਚਿੱਠੀ ਲਿਖੀ ਸੀ ਵੀ ਕਾਨੂੰਨ ਨੂੰ ਹੀ ਰੱਦ ਕਰ ਦੋ ਫਿਰ। ਜੇ ਤੁਸੀਂ ਕਾਨੂੰਨ ਲਾਗੂ ਹੀ ਨਹੀਂ ਕਰਨ ਦੇਣਾ, ਤੁਹਾਡਾ ਕੰਮ ਤਾਂ ਇਹ ਵੀ ਕਾਨੂੰਨ ਲਾਗੂ ਹੋਵੇ।
ਹਾਂ।
ਉਹ ਉੱਥੇ ਜਾ ਐਂ ਕਰਕੇ ਦੇਖ ਲਓ, ਐਂ ਕਰਕੇ ਦੇਖ ਲਓ, ਇਹ ਕੋਈ ਤਰੀਕਾ, ਕੋਈ ਪੰਚਾਇਤੀ ਸਮਝੌਤਾ।
ਬਿਲਕੁਲ। ਹੂੰ।
ਸੋ ਇਸ ਕਰਕੇ ਉਹ ਜਿਹੜੇ ਨੇ ਉਹਦੇ ਵਿੱਚ ਇਹੋ ਜਿਹਾ ਜਿਹੜਾ ਕੰਮ ਸ਼ੁਰੂ ਹੋ ਗਿਆ ਹੁਣ ਤਾਂ ਮੈਨੂੰ ਐਂ ਲੱਗਦਾ ਵੱਡੇ ਵੱਡੇ ਅਦਾਰੇ ਵੀ, ਅੱਗੇ ਅਸੀਂ ਬਚਪਨ 'ਚ ਇੱਕ ਕਹਿੰਦੇ ਹੁੰਦੇ ਵੀ ਜੇ ਨਾ ਮੂਈ ਚੌਧਰੀ ਬਣ ਕੇ ਸਫੇਦ ਕੱਪੜੀਏ ਸਫੇਦ ਪੋਸ਼ ਕਹਿੰਦੇ ਹੁੰਦੇ ਪਿੰਡਾਂ 'ਚ ਉਹਨਾਂ ਨੂੰ, ਉਹ ਸਫੇਦ ਪੋਸ਼ ਚਿੱਟੇ ਕੱਪੜੇ ਪਾਉਂਦੇ ਸੀ।
ਹਾਂ। ਹਾਂ। ਜੀ।
ਤੇ ਉਹ ਕੋਈ ਅੱਜ ਦੀ ਗੱਲ ਨਹੀਂ, ਉਹ ਗੁਰੂ ਨਾਨਕ ਸਾਹਿਬ ਨੇ ਆਖਿਆ ਹੈ, ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ, ਬਾਹਰੋਂ ਧੋਤੀ ਤੁਮੜੀ ਅੰਦਰ ਵਿਸ ਨਕੋਰ ਜੀਓ, ਸਾਧ ਭਲੇ ਅੰਨ ਨਾਤਿਆਂ ਚੋਰ ਸਚੋਰਾ ਚੋਰ ਜੀਓ।
ਹਾਂ। ਹਾਂ।
ਉਹ ਜਿਹੜੇ ਸਫੇਦ ਪੋਸ਼ ਨੇ, ਉਹ ਤਾਂ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਉਹ ਇਹੋ ਜਿਹੇ ਹੁੰਦੇ ਨੇ। ਇਹੀ ਸਫੇਦ ਜਦ ਇਹ ਇਕੱਠੇ ਹੁੰਦੇ ਨੇ ਤੇ ਸਫੇਦ ਪੋਸ਼ ਪਿੰਡਾਂ 'ਚ ਕਹਿੰਦੇ ਹੁੰਦੇ ਵੀ ਡੱਡੂਆਂ ਦੀ ਪੰਸੇਰੀ ਇਕੱਠੀ ਹੋ ਗਈ
ਬਿਲਕੁਲ। ਹਾਂ। ਹੂੰ।
ਤੇ ਹੁਣ ਇਹ ਚੌਧਰੀ ਬਣ ਕੇ ਆ ਗਏ। ਪੁੱਛਣਾ ਇਹਨਾਂ ਨੂੰ ਕਿਸੇ ਨੇ ਹੈ ਨਹੀਂ, ਛਾਲਾਂ ਇੱਧਰ ਉੱਧਰ ਮਾਰੀ ਜਾਣਗੇ, ਟਪੂਸੀਆਂ ਮਾਰੀ ਜਾਣਗੇ, ਕਹਿਣਗੇ ਫੈਸਲਾ ਕਰਤਾ।
ਹੂੰ। ਹੂੰ।
ਸੋ ਉਹਦੇ ਵਾਸਤੇ ਬਾਬੇ ਨੇ ਇਹੋ ਇਹੋ ਜਿਹੇ ਫੈਸਲੇ ਜਿਹੜੇ ਕਰਦੇ ਨੇ, ਬਹੁਤ ਸੋਹਣਾ ਕਿਹਾ ਬਾਬੇ ਨੇ।
ਹੂੰ।
ਬਾਬਾ ਕਹਿੰਦਾ, ਕਲ ਕਲ ਵਾਲੀ ਸ਼ਰਾ ਨਵੇੜੀ ਕਾਜੀ ਕ੍ਰਿਸ਼ਨਾ ਹੋਆ। ਕਹਿੰਦਾ ਆਪੇ ਹੀ ਕਹਿੰਦਾ ਫੈਸਲੇ ਕਰ, ਰੂਲ ਬਣਾ ਲਏ, ਨਿਯਮ ਬਣਾ ਲਏ, ਆਪੇ ਹੀ ਫੈਸਲਾ ਕਰਤਾ, ਫਿਰ ਇਨਸਾਫ ਕਾਲਾ ਹੋ ਗਿਆ।
ਹਾਂ। ਹੂੰ।
ਮੈਨੂੰ ਲੱਗਦਾ ਇਹੋ ਜਿਹੇ ਕਾਲਾ ਹੋ ਗਿਆ ਜਿਹੀ ਤੁਹਾਡੀ ਪੱਗ ਹੈ ਤੇ ਕੋਟ ਹੈ। ਕਾਲਾ ਹੋ ਗਿਆ ਇਨਸਾਫ।
<laughs> ਹਾਂ।
ਕ੍ਰਿਸ਼ਨਾ ਦਾ ਮਤਲਬ ਕ੍ਰਿਸ਼ਨ ਕਾਲਾ, ਕ੍ਰਿਸ਼ਨ ਨਹੀਂ ਉਹਦਾ ਮਤਲਬ, ਕ੍ਰਿਸ਼ਨਾ ਕਾਲਾ ਹੋ ਗਿਆ, ਇਨਸਾਫ ਕਾਲਾ ਹੋ ਗਿਆ।
ਹੂੰ। ਹੂੰ।
ਜਿਹੋ ਜਿਹੇ ਸਾਡੇ ਜੱਜ ਨੇ, ਇਹਨਾਂ ਜੱਜਾਂ ਬਾਰੇ ਵੀ ਬਾਬੇ ਨੇ ਕਿਹਾ, ਇਹਨਾਂ ਜੱਜਾਂ ਬਾਰੇ ਬਾਬੇ ਨੇ ਕਿਹਾ,
ਹੂੰ। ਹਾਂ।
ਕਾਜੀ ਹੋਏ ਬਹੇ ਕਰੇ ਨਿਆਏ। ਚੀਫ ਜਸਟਿਸ ਕਾਜੀ ਹੈ ਨਾ, ਚੀਫ ਕਾਜੀ ਹੈ, ਬਾਕੀ ਦੇ ਉਹਦੇ ਨਾਲ ਦੇ ਛੋਟੇ ਕਾਜੀ ਨੇ।
ਜੀ, ਜੀ।
ਵੈਸੇ ਤਾਂ ਗਿਆਨ ਗਣੇਸ਼ ਕੁਮਾਰ ਵੀ ਇੱਕ ਕਿਸਮ ਦਾ ਕਾਜੀ ਆ, ਦੋ ਉਹਦੇ ਨਾਲ ਹੋਰ ਕਾਜੀ ਨੇ, ਇੱਕ ਦਾ ਜੋਸ਼ੀ ਨਾਮ ਹੈ, ਦੂਜੇ ਦੇ ਨਾਲ ਤਖੱਲਸ ਸੰਧੂ ਲੱਗਦਾ ਹੈ।
ਹਾਂ। ਹਾਂ।
ਉਹ ਇਹ ਤਿੰਨੇ ਕਾਜੀ ਉਹ ਨੇ, ਉਹਦੇ ਉੱਤੇ ਵੱਡੇ ਕਾਜੀ ਨੇ। ਕਹਿੰਦਾ ਕਾਜੀ ਹੋਏ ਬਹਿ ਕਰੇ ਨਿਆਏ, ਫੇਰੇ ਤਸਬੀਹ ਕਰੇ ਖੁਦਾਏ।
ਹਾਂ।
ਸਹੁੰ ਖਾ ਕੇ ਕਹਿੰਦਾ ਮੈਂ ਤਾਂ ਠੀਕ ਕਰਨਾ ਰੱਬ ਦੀ। ਫੇਰੇ ਤਸਬੀਹ ਮਾਲਾ, ਤਸਬੀਹ ਮਾਲਾ ਨੂੰ ਕਹਿੰਦੇ ਨੇ।
ਹਾਂ।
ਫੇਰੇ ਤਸਬੀਹ ਕਰੇ ਖੁਦਾਏ, ਬੁੱਢੀ ਲੈ ਕੇ ਹੱਕ ਗਵਾਏ, ਜੇ ਪੁੱਛੇ ਤਾਂ ਪੜ੍ਹ ਸੁਣਾਏ। ਗਣੇਸ਼ ਕੁਮਾਰ ਵੀ ਆਪਦੇ ਹਿੱਤ ਵਾਸਤੇ, ਸੰਧੂ ਵੀ ਆਪਦੇ ਹਿੱਤ ਵਾਸਤੇ, ਜੋਸ਼ੀ ਵੀ ਆਪਦੇ ਹਿੱਤ ਵਾਸਤੇ। ਇੱਕ ਜਿਹੜੇ ਅਹ, ਸਾਡੇ ਵਿੱਤ ਮੰਤਰੀ ਨੇ ਕੇਂਦਰ ਚ ਐਨ ਡੀ ਏ ਦੇ, ਅਹ, ਮਿਸਿਸ ਸੀਤਾਰਮਨ ਜੀ,
ਹਾਂ, ਸੀਤਾਰਮਨ।
ਉਹ ਵਿੱਤ ਮੰਤਰੀ ਦੇ ਘਰ ਵਾਲਾ ਬਹੁਤ ਵੱਡਾ ਅਰਥ ਸ਼ਾਸਤਰੀ ਹੈ, ਪਰਾਕਲਾ ਉਹਦਾ ਤਖੱਲਸ ਹੈ।
ਹਾਂ।
ਉਹ ਕਹਿੰਦਾ ਕਹਿੰਦਾ ਇਹਨੇ ਚੋਣ ਕਮਿਸ਼ਨ ਨੇ ਤਾਂ ਸਾਡੇ ਜਿਹੜਾ ਹੈਗਾ ਲੋਕਤੰਤਰ, ਲੋਕਤੰਤਰ ਦਾ genocide ਕਰਿਆ।
ਹੂੰ।
ਜਿਵੇਂ ਸਿੱਖਾਂ ਦਾ genocide ਚੁਰਾਸੀ ਦੇ ਵਿੱਚ ਹੋਇਆ ਸੀ ਜਾਂ ਮੁਸਲਮਾਨਾਂ ਦਾ genocide ਹੁਣ ਕਰਨ ਨੂੰ ਫਿਰਦੀ ਹੈ ਐਨਡੀਏ, ਏਦਾਂ ਹੁਣ ਸਿੱਖਾਂ ਦਾ ਵੀ ਤਿਆਰੀ ਹੈ, ਇਹ ਦੇਖ ਲਿਓ ਤੁਸੀਂ, ਆ ਜਾਊਗੀ ਵਾਰੀ।
ਹੂੰ। ਹਾਂ। ਹਾਂ।
ਜਿੱਦਾਂ ਸਿੱਖਾਂ ਨੇ ਕਿਹਾ ਸਾਡੀ ਹੋਂਦ ਵੱਖਰੀ ਹੈ, ਜਿੱਦੇ ਜਿੱਦੇ ਤਾਂ ਮੰਨੀ ਜਾਂਦੇ ਵੀ ਅਸੀਂ ਤਾਂ ਹਿੰਦੂ ਹੀ ਹਾਂ, ਕੇਸਾਧਾਰੀ ਹਿੰਦੂ ਹਾਂ, ਉਹਨਾਂ ਚਿਰ ਕੋਈ ਇਤਰਾਜ਼ ਨਹੀਂ।
ਹਾਂ।
ਜਿੱਦੇ ਕਿਹਾ ਨਹੀਂ ਹਮ ਹਿੰਦੂ ਨਹੀਂ ਹੈ, ਉਹਦੇ ਦੇਖਿਓ ਕੀ ਹੁੰਦਾ।
ਹਾਂ।
ਸੋ ਉਹਨੇ ਕਿਹਾ ਇਹ genocide ਕਰ ਰਹੇ ਨੇ, ਇਹ ਬੀਜ ਨਾਸ ਕਰ ਰਹੇ ਨੇ।
ਹੂੰ।
ਉਹਨੇ ਕੋਈ ਲੁੱਕ ਕੇ ਨਹੀਂ ਕਿਹਾ, ਉਹਨੇ ਮੀਡੀਆ 'ਚ ਕਿਹਾ ਆਪਦੇ ਪੋਸਟ 'ਚ, ਪੂਰਾ ਇੱਕ ਵੀਡੀਓ ਹੈ, ਜਿਵੇਂ ਤੁਸੀਂ ਮੇਰਾ ਕਰ ਰਹੇ ਹੋ ਵੀਡੀਓ, ਉਹਨੇ ਪੂਰੇ ਵੀਡੀਓ 'ਚ ਇੰਟਰਵਿਊ ਦਿੱਤੀ ਹੈ ਵੀ ਇਹ ਤਾਂ ਬੀਜ ਨਾਸ ਕਰ ਰਹੇ ਨੇ ਸਾਡੀ ਜਮਹੂਰੀਅਤ ਦਾ, ਡੈਮੋਕ੍ਰੇਸੀ ਦਾ।
ਜੀ। ਹਾਂ।
ਸੋ ਜਿਹੜਾ ਬੰਦਾ ਬੀਜ ਨਾਸ ਕਰਦਾ ਉਹ ਹਿਟਲਰ ਹੈ, ਤੇ ਉਹਨੂੰ ਫਿਰ ਨਿਊਰਮਬਰਗ ਟ੍ਰਾਇਲ ਸੀਗਾ ਇੱਕ ਹੋਇਆ ਜਰਮਨੀ ਦਾ, ਉਹ ਨਿਊਰਮਬਰਗ ਟ੍ਰਾਇਲ ਹੋਣਾ ਚਾਹੀਦਾ ਵੀ ਚਲੋ ਇਹ ਜਿਵੇਂ ਇਹਨਾਂ ਨੇ ਲੋਕਾਂ ਨੂੰ, ਸਾਡੇ ਪ੍ਰਜਾਤੰਤਰ ਨੂੰ ਇਹ ਗੈਸ ਚੈਂਬਰਾਂ 'ਚ ਸਾੜ ਰਿਹਾ ਹੈ ਗਣੇਸ਼ ਕੁਮਾਰ ਤੇ ਸਾਰੇ, ਤੇ ਇਹਨਾਂ ਨੂੰ ਵੀ ਉਸੇ ਗੈਸ ਚੈਂਬਰਾਂ 'ਚ ਹੀ ਪਾਉਣਾ ਪਏਗਾ।
ਹਾਂ। ਹਾਂ।
ਇਹ ਤਾਂ ਪਾਸਾ ਹੋ ਗਿਆ ਐਸ ਆਈ ਆਰ ਦਾ। ਉਹ ਹੁਣ ਜਿਹੜੀ ਐਸ ਆਈ ਆਰ ਹੋ ਰਹੀ ਹੈ, ਬੀ ਐਲ ਓ ਉਹ ਵਿਚਾਰੇ ਪ੍ਰੈਸ਼ਰ ਨਹੀਂ ਝੱਲ ਸਕੇ, ਖੁਦਕੁਸ਼ੀਆਂ ਕਰ ਰਹੇ ਨੇ, ਚਾਹੇ ਉਹ ਤਾਮਿਲਨਾਡੂ ਹੈ, ਚਾਹੇ ਉਹ ਕੇਰਲਾ ਹੈ, ਚਾਹੇ ਉਹ ਮਹਾਰਾਸ਼ਟਰ ਹੈ, ਚਾਹੇ ਉਹ ਵੈਸਟ ਬੰਗਾਲ ਹੈ। ਆ ਕੱਲ੍ਹ ਵੀ ਵੈਸਟ ਬੰਗਾਲ 'ਚ ਇੱਕ ਨੇ ਸੁਸਾਈਡ ਕਰਿਆ, ਉਹ ਆਂਗਣਵਾੜੀ ਵਰਕਰ ਸੀ ਤੇ ਲਾਈ ਹੋਈ ਸੀ ਬੀ ਐਲ ਓ।
ਜੀ। ਹਾਂ।
ਉਹ ਛੋਟੇ ਕਰਮਚਾਰੀ ਨੇ, ਮਸਾਂ ਵਿਚਾਰੇ ਰੋਟੀ ਨਾ ਇੰਨਾ ਪ੍ਰੈਸ਼ਰ ਝੱਲ ਸਕਣ ਕੰਮ ਦਾ, ਨਾ ਇੰਨਾ ਕੰਮ ਹੋ ਸਕੇ, ਫਿਰ ਨਾ ਨਜਾਇਜ਼ ਇੰਨਾ ਕਰਕੇ, ਕਿਉਂਕਿ ਫਸਣਾ ਉਹਨਾਂ ਨੇ ਹੈ।
ਹਾਂ।
ਹੁਣ ਤਾਂ ਇਹਨਾਂ ਦੀ ਇੱਕ ਬੀ ਐਲ ਓ ਰਾਜਸਥਾਨ 'ਚ ਬੈਠੀ ਹੈ, ਉੱਥੇ ਲੋਕ ਆਉਂਦੇ ਨੇ, ਉਹਨੂੰ ਪੁੱਛਦੇ ਨੇ ਵੀ ਤੂੰ ਸਾਡਾ ਨਾਮ ਕਿਵੇਂ ਕੱਟਤਾ, ਤੂੰ ਤਾਂ ਸਾਨੂੰ ਫਾਰਮ ਹੀ ਨਹੀਂ ਦਿੱਤਾ।
ਹਾਂ। ਹਾਂ।
ਕਹਿੰਦੀ ਮੈਂ ਤਾਂ ਭੇਜਿਆ ਸੀ, ਤੁਸੀਂ ਤੁਸੀਂ ਮਿਲੀ ਨਹੀਂ, ਝੂਠ ਬੋਲੀ ਹੈ। ਉਹ ਕਹਿੰਦੇ ਪਰ ਚੱਲ ਚੱਲ ਤਾਂ ਫਿਰ ਸਾਡਾ ਨਾਮ ਦੱਸ ਦੇਣਾ ਸੀ ਕਿਵੇਂ ਕੱਟਤਾ, ਕੋਈ ਜਵਾਬ ਨਹੀਂ ਦਿੰਦੀ ਬੈਠੀ।
ਹਾਂ। ਹਾਂ।
ਕਿਉਂ? ਜਿਹੜੇ ਬੀਜੇਪੀ ਦੇ ਖਾਸ ਨੇ ਉਹ ਤਾਂ ਕਹਿੰਦੇ ਆਪਾਂ ਕੀ ਲੈਣਾ, ਕਰੀ ਜਾਓ, ਦੇਖੀ ਜਾਓ, ਬੋਲੀ ਜਾਣ ਦਿਓ ਜਿਹੜਾ ਬੋਲਦੇ ਨੇ।